ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ Kamal Punjabi Roots ਤੇ। ਹਾਂਜੀ, ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਕਿ ਇਹ ਵਲੌਗ ਹੈਗਾ ਦੀਵਾਲੀ ਦਾ, ਇਸੇ ਕਰਕੇ ਮੈਂ ਇੰਨਾ ਜਿਹੜਾ ਹੈਗਾ ਤਿਆਰ ਹੋਈ ਆ। ਸੋ ਇਹ ਸੀ ਮੇਰਾ ਦੀਵਾਲੀ ਵਾਲਾ ਸੂਟ ਜਿਹੜਾ ਮੈਂ ਪਿਛਲੇ ਵਲੌਗ 'ਚ ਤੁਹਾਨੂੰ ਨਹੀਂ ਦਿਖਾਇਆ ਹੈਗਾ। ਇਹਦੀ ਫੁੱਲ ਲੁੱਕ ਮੈਂ ਅੱਗੇ ਦਿਖਾਉਣੀ ਆ। ਸੋ ਅੱਜ ਹੈਗੀ ਆ 20 ਤਰੀਕ ਕੈਨੇਡਾ ਦੇ ਵਿੱਚ। ਸੋ ਮੰਮੀ ਨੇ ਕਿਹਾ ਸੀ ਕਿ 21 ਤਰੀਕ ਨੂੰ ਦੀਵਾਲੀ ਆ ਇੰਡੀਆ ਦੇ ਵਿੱਚ, ਤੇ ਹੁਣ ਇੰਡੀਆ 21 ਆ ਤੇ ਇੱਥੇ 20 ਆ। ਔਰ ਸੋ ਅਸੀਂ ਅੱਜ ਦੀਵਾਲੀ ਜਿਹੜੀ ਹੈਗੀ ਆ ਸੈਲੀਬ੍ਰੇਟ ਕਰ ਰਹੇ ਹਾਂ। ਔਰ ਸਭ ਤੋਂ ਵੱਡੀ ਗੱਲ ਇਹ ਸੀ ਕਿ ਮੈਂ ਆਲਰੇਡੀ ਇਸ ਦਿਨ ਦੀ ਛੁੱਟੀ ਲਈ ਹੋਈ ਸੀ। ਸੋ ਅੱਜ ਹੀ ਤੇ ਉੱਪਰੋਂ ਦੀ ਸਾਰੇ ਅੱਜ ਹੀ ਘਰ ਨੇ ਸਾਰੇ ਜਾਣੇ। ਸੋ ਅਸੀਂ ਸਾਰੇ ਇਕੱਠੇ ਦੀਵਾਲੀ ਜਿਹੜੀ ਹੈਗੀ ਆ ਸੈਲੀਬ੍ਰੇਟ ਕਰਦੇ ਹੁੰਦੇ ਹਾਂ। ਲਾਸਟ ਈਅਰ ਵੀ ਸਾਰੇ ਅਸੀਂ ਇਕੱਠੇ ਸੀਗੇ, ਬਸ ਇੰਦਰ ਵੀਰਾ ਨਹੀਂ ਹੈਗਾ। ਸੋ ਇਸ ਵਲੌਗ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਸਾਡੀ ਕੈਨੇਡਾ ਦੀ ਦੀਵਾਲੀ ਕਿਵੇਂ ਦੀ ਆ। ਹੁਣ ਅਸੀਂ ਜਾਣ ਲੱਗੇ ਸੀ ਗੁਰੂ ਘਰ ਮੱਥਾ ਟੇਕਣ ਵਾਸਤੇ। ਸੋ ਇੱਥੇ ਮੈਂ ਜਿਹੜੀ ਅਸੀਂ ਗੁਰੂ ਘਰ ਮਠਿਆਈ ਲੈ ਕੇ ਚੱਲੇ ਸੀਗੇ, ਉਹ ਮਠਿਆਈ ਲਿਫਾਫੇ 'ਚ ਪਾ ਕੇ ਲਿਫਾਫਾ ਤਿਆਰ ਕਰ ਰਹੀ ਸੀ। ਤੇ ਮਠਿਆਈ ਦੇ ਨਾਲ ਨਾਲ ਉੱਥੇ ਜਿਹੜੇ ਗੁਰੂ ਘਰ ਦੀਵੇ ਲਾ ਕੇ ਆਉਣੇ ਸੀਗੇ ਉਹ ਪਾਏ, ਸਰ੍ਹੋਂ ਦੇ ਤੇਲ ਲਿਆ ਕਿਉਂਕਿ ਸੁੱਚਾ ਚਾਹੀਦਾ ਸੀ। ਸੋ ਅਲੱਗ ਤੋਂ ਬੋਟਲ ਖਰੀਦੀ ਤਾਂ ਕਿ ਜੂਠਾ ਨਾ ਹੋਵੇ, ਮੱਥਾ ਟੇਕਣਾ ਏ। ਬਸ ਆਹੀ ਕੁਛ ਲੈ ਕੇ ਜਾਣਾ। ਚਲੋ ਅੰਕਲ ਦੇਖਿਓ, ਬਸ ਆਹੀ ਕੁਛ ਹੁੰਦਾ ਆਪਣਾ। ਦੀਵੇ ਪਾ ਲੈ, ਮਾਚਿਸ ਪਾ ਲਈ।
ਹਾਂ, ਬਸ ਠੀਕ ਆ।
ਮਾਚਿਸ ਮਤਲਬ।
ਮਾਟੀ ਕਾ ਕਿਆ ਧੋਪੇ ਸੁਆਮੀ, ਮਾਨਸ ਕੀ ਗਤ ਏਹੀ।
ਮੈਨੂੰ ਰੰਗੋਲੀ ਬਣਾਉਣੀ ਬਹੁਤ ਜ਼ਿਆਦਾ ਸੋਹਣੀ ਲੱਗਦੀ ਆ, ਤਾਂ ਮੈਂ ਹਰ ਦੀਵਾਲੀ 'ਤੇ ਜਿਹੜੀ ਰੰਗੋਲੀ ਆ ਉਹ ਬਣਾਉਂਦੀ ਆ ਮੈਂ ਆਪਣੇ ਘਰ।
ਹੁਣ ਮੇਰੀ ਰੰਗੋਲੀ ਬਣ ਕੇ ਕੰਪਲੀਟ ਹੋ ਗਈ ਸੀ। ਉਸ ਤੋਂ ਬਾਅਦ ਮੈਂ ਤੇ ਅੰਕੁਰ ਦੋਨੋਂ ਭੈਣ ਭਰਾ ਮਿਲ ਕੇ ਦੀਵਿਆਂ ਦੇ ਵਿੱਚ ਤੇਲ ਪਾਉਣ ਲੱਗ ਗਏ। ਉਹ ਵੀ ਮੇਰੀ ਹੈਲਪ ਕਰਵਾ ਰਿਹਾ ਸੀਗਾ। ਮੱਥਾ ਟੇਕਣ ਤੋਂ ਬਾਅਦ ਅਸੀਂ ਬਾਹਰ ਦੀਪਮਾਲਾ ਕਰਨੀ ਸ਼ੁਰੂ ਕੀਤੀ। ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਕੈਨੇਡਾ ਦੇ ਵਿੱਚ ਜਿਹੜੇ ਘਰ ਨੇ ਉਹ ਲੱਕੜ ਦੇ ਹੁੰਦੇ ਨੇ। ਇਸ ਕਰਕੇ ਮੈਂ ਕੀ ਕੀਤਾ ਕਿ ਦੀਵਿਆਂ ਦੇ ਵਿੱਚ ਜਿਹੜਾ ਤੇਲ ਸੀ ਉਹ ਬਹੁਤ ਥੋੜ੍ਹਾ ਥੋੜ੍ਹਾ ਪਾਇਆ, ਤਾਂ ਕਿ ਜਿੰਨਾ ਟਾਈਮ ਤੱਕ ਅਸੀਂ ਜਾਗਦੇ ਹਾਂ ਉਨਾ ਟਾਈਮ ਤੱਕ ਉਹ ਦੀਵੇ ਨੇ ਜਿਹੜੇ ਬਲਦੇ ਰਹਿਣ। ਸੋ that ਉਹ ਤੋਂ ਬਾਅਦ 'ਚ ਸਾਨੂੰ ਕੋਈ ਪ੍ਰੋਬਲਮ ਨਾ ਆਵੇ ਕਿ ਬਾਹਰ ਕੋਈ ਅੱਗ ਨਾ ਲੱਗ ਜੇ ਜਾਂ ਕੋਈ ਵੀ ਇੱਦਾਂ ਦਾ ਹਾਦਸਾ ਨਾ ਹੋ ਜੇ। ਸੋ ਮੈਂ ਬਾਹਰ ਜਿਹੜੀ ਆ ਚੁਗਾਠ ਜਿਹੀ ਲੱਗੀ ਹੋਈ ਸੀ, ਇਹ ਲੱਕੜ ਦੀ ਸੀ। ਸੋ ਮੈਂ ਇਹਦੇ 'ਤੇ ਦੀਵੇ ਰੱਖੇ ਤਾਂ ਜ਼ਰੂਰ ਸੀ, ਬਟ ਥੋੜ੍ਹੀ ਦੇਰ ਬਾਅਦ ਮੈਂ ਜਿਹੜੇ ਦੀਵੇ ਸੀ ਉਹ ਨੀਚੇ ਰੱਖਤੇ ਸੀ।
ਸੋ ਇਹ ਸੀ ਜੀ ਮੇਰਾ ਛੋਟਾ ਜਿਹਾ ਵਲੌਗ ਦੀਵਾਲੀ ਦਾ। ਮੈਂ ਜ਼ਿਆਦਾ ਸ਼ੂਟ ਨਹੀਂ ਕਰ ਪਾਈ ਕਿਉਂਕਿ ਕੰਮ ਬਹੁਤ ਸੀਗੇ ਕਰਨ ਵਾਲੇ ਤੇ ਕਿਉਂਕਿ ਘਰ 'ਚ ਇਕੱਲੀ ਕੁੜੀ ਮੈਂ ਹੀ ਆ, ਸੋ ਮੈਂ ਰੰਗੋਲੀ ਵਗੈਰਾ ਬਣਾਉਣੀ ਸੀ, ਸਾਰਾ ਕੰਮ ਕਰਨਾ ਸੀ, ਦੀਵੇ ਵਗੈਰਾ ਬਾਲਣੇ ਸੀ। ਸੋ ਤੇ ਨਾਲੇ ਸਾਰੇ ਜਣੇ ਕੰਫਰਟੇਬਲ ਵੀ ਨਹੀਂ ਹੁੰਦੇ ਹੈਗੇ ਕੈਮਰੇ ਸਾਹਮਣੇ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਅਗਰ ਵੀਡੀਓ ਵਧੀਆ ਲੱਗੀ, ਪਲੀਜ਼ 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 ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜਿਨ੍ਹਾਂ ਨੇ ਹਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੀ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਹੈਪੀ ਦੀਵਾਲੀ ਸਾਰਿਆਂ ਨੂੰ।